ਕੰਨਾਂ ਦੇ ਕਾਂਟੇ ਦਿੱਤੇ, ਉਹ ਵੀ ਤੈਂ ਆਪਦੀ ਮਰਜ਼ੀ ਨਾਲ ਦਿੱਤੇ। ਮੈਂ ਤੇਥੋਂ ਕੁਛ ਨਹੀਂ ਮੰਗ ਕੇ ਲਿਆ ਸਰਦਾਰਾ। ਮੈਂ ਸਿਰਫ 2 ਕਿਲੋ ਆਟਾ ਕਹਿਨੀ, ਕਿਲੋ ਆਟਾ ਪਾ ਦੇ ਸਾਨੂੰ, ਰੋਟੀ ਬਣਾ ਲਾਂਗੇ। ਅਸੀਂ ਆਪਦਾ ਤੱਕੜੇ ਖੁਰਚਣੇ ਵੇਚ ਕੇ ਟਾਈਮ ਪਾਸ ਕਰਦੇ ਹਾਂ।
ਇਹੋ ਜਿਹੇ ਨੇਗੇ, ਉਹਨਾਂ ਦੇ ਜਿਹੜੇ ਬੁੜੇ ਸੀ ਨਾ, ਸਾਡੀਆਂ ਫੱਟੀਆਂ ਚੱਕ ਕੇ ਲੈ ਜਾਂਦੇ ਸੀ ਪਾਣੀ ਵਾਲੀਆਂ।
ਅੱਛਾ ਸਰਦਾਰਾ।
ਇਹੋ ਜਿਹੇ ਠੱਗ ਨੇ ਭੈਣ ਚੋਦ, ਉਹਨੂੰ ਕਹਦੇ ਕਿੱਲਾ ਵਾਹਣ ਦਾ ਲਵਾ ਮੇਰੇ ਨਾਂ ਕਹਦੇ।
ਉਹ ਸਰਦਾਰਾ ਕਹਿੰਦਾ ਤੁਹਾਡੇ ਤੰਬੂ ਚੁਕਾ ਦੂੰਗਾ ਮੈਂ, ਇੱਥੋਂ ਐਂ ਕਰ ਦੂੰਗਾ, ਬਾਹ ਕਰ ਦੂੰਗਾ।
ਗਾਹਾਂ ਨਾ ਕਰਦੇ ਕਿਤੇ ਤੰਬੂ ਚੁਕਾ ਦੂਗਾ, ਉਹ ਊਈਂ ਡਰਾਉਂਦਾ ਤੈਨੂੰ ਜਾਣ ਕੇ ਉੱਤੋਂ ਉੱਤੋਂ ਵੀ ਉਹ ਮੇਰੇ ਨਾਲ ਗੱਲ ਕਰ ਲੂਗੀ, ਇਹ ਤਾਂ ਡਰਾਉਂਦਾ।
ਬਾਹਲਾ ਕੁਛ ਕੀਤਾ ਸਰਦਾਰਾ, ਮੈਂ ਤਾਂ ਬਸ ਤੈਨੂੰ ਦੱਸ ਨਹੀਂ ਸਕਦੀ।
ਬਾਹਲਾ ਕੁਛ ਕੀ ਕੀਤਾ ਫਿਰ ਉਹਦਾ? ਬਾਹਲਾ ਭੈਣ ਦਾ ਡਰਿਆ ਨਾ ਕਰ, ਉਹਦੇ ਨਾਲ ਡਰਿਆ ਕਰ, ਉਹਨੂੰ ਕਹਦੇ ਕਰਦੇ ਜਿਹੜਾ ਕੁਛ ਕਰਨਾ।
ਮੇਰੀ ਗੱਲ ਸੁਣ ਸਰਦਾਰਾ। ਲੜਾਈਆਂ 'ਚ ਕੋਈ ਫਾਇਦਾ ਨਹੀਂ ਹੈਗਾ।
ਅੱਛਾ।
ਆਪਾਂ ਆਉਣਾ ਜਾਣਾ ਬੰਦ ਕਰਤਾ, ਜੇ ਤੂੰ ਆਉਣਾ ਹੁੰਦਾ ਤਾਂ ਬਾਹਰ ਅੰਦਰ ਆ ਜਾਇਆ ਕਰ। ਸੜਕ ਸੁੜਕ ਤੇ ਗੱਲਬਾਤ ਕਰ ਲਿਆ ਕਰਾਂਗੇ।
ਮੇਰਾ ਜੀ ਨਹੀਂ ਲੱਗਦਾ ਤੇਰੇ ਬਿਨਾਂ, ਮੈਂ ਹੁਣ ਬਾਹਰ ਅੰਦਰ ਕਿਵੇਂ ਵਗ ਜਾਇਆ ਕਰਾਂ?
ਸਰਦਾਰਾ, ਇੱਥੇ ਵੀ ਤੂੰ ਨਾ ਫੜ, ਕੋਈ ਆ ਜਾਂਦਾ ਹੁੰਦਾ, ਹੱਥ ਨਾ ਫੜ।
ਫਿਰ ਮੇਰਾ ਜੀ ਨਹੀਂ ਲੱਗਦਾ, ਲੈ ਮੈਂ ਤਾਂ ਹੁਣ 4-8 ਦਿਨ ਹੋ ਗਏ ਰੋਟੀ ਨਹੀਂ ਖਾਧੀ, ਉਹ ਜਿੱਦਾਂ ਤੂੰ ਮਿਲੀ ਨਹੀਂ।
ਕੋਈ ਨਾ ਸਰਦਾਰਾ, ਦਿਲ ਛੋਟਾ ਨਾ ਕਰ, ਐਡੇ ਕੰਮੋਂ ਮਾੜੀ ਨਹੀਂ ਹੈਗੀ ਜਿਹੜੀ ਐਈਂ ਹਟ ਜੂਗੀ।
ਫਿਰ ਉਹ ਕਰਨਾ ਪਿਆ ਕਰੂਗਾ। ਫਿਰ ਜਾ ਰਾਤ ਬਰਾਤੇ ਕਿਤੇ ਉਹ ਕਰ ਲਿਆ ਕਰ, ਮਿਲ ਲਿਆ ਕਰ ਕਿਤੇ।
ਏ ਕੰਮੋ, ਏ ਕੰਮੋ, ਤੇ ਰੁਕ ਜਾ।
ਤੂੰ ਕਿੱਧਰ ਫਿਰਦੀ ਆਂ ਰਾਣੋ?
ਤੇ ਮੈਂ ਵੀ ਤਾਂ ਤੇਰਾ ਪਿੱਛਾ ਕਰਦੀ ਕਰਦੀ ਇੱਥੋਂ ਤੱਕ ਆਈ ਸਾਂ।
ਅੱਛਾ।
ਮੈਂ ਕਿਹਾ ਉਹ ਜਾ ਰਹੀ ਹੈਗੀ। ਹਾਂ ਠੀਕ ਹੈ, ਵਧੀਆ। ਤੇ ਤੂੰ ਦੱਸ?
ਮੈਂ ਤਾਂ ਠੀਕ ਹੈ, ਤੂੰ ਮੈਨੂੰ ਆਵਾਜ਼ ਮਾਰ ਲੈਂਦੀ ਪਹਿਲਾਂ, ਕਿੱਥੇ ਸੀਗੀ ਤੂੰ?
ਬਸ ਮੈਂ ਤੇਰੇ ਪਿੱਛੇ ਹੀ ਆ ਰਹੀ ਸੀਗੀ।
ਅੱਛਾ।
ਹਾਂ।
ਮੈਨੂੰ ਛੇਤੀ
ਮੈਂ ਕਿਹਾ ਕੰਮੋ ਲੱਗਦੀ ਹੈਗੀ ਮੈਨੂੰ।
ਮੈਨੂੰ ਕਾਹਲੀ ਸੀ, ਮੈਂ ਆਖਿਆ ਉੱਥੇ ਸਟੇਸ਼ਨ ਤੇ ਜਾ ਕੇ ਬਹਿਨੇ ਆਂ।
ਤੇ ਮੈਂ ਕਿਹਾ ਨੇੜੇ ਜਾ ਕੇ ਆਵਾਜ਼ ਲਗਾਉਂਗੀ, ਫਿਰ ਸੁਣ ਜੇਗੀ।
ਨੀ ਭੈਣੇ ਪੁੱਛ ਨਾ, ਮੈਂ ਤਾਂ ਆਪ ਦੁਖੀ ਹੋਈ ਪਈ ਆਂ।
ਕੀ ਹੋ ਗਿਆ ਤੈਨੂੰ?
ਤੈਨੂੰ ਪਤਾ ਹੀ ਹੋਣਾ, ਤੈਨੂੰ ਦੱਸਿਆ ਹੀ ਹੋਣਾ ਆਪਣੇ ਕਬੀਲੇ ਵਾਲਿਆਂ ਨੇ।
ਹਾਂ, ਤੇ ਮੈਂ ਰੌਲਾ ਜਿਹਾ ਤਾਂ ਸੁਣਿਆ ਸੀਗਾ ਤੇ ਤੇਰਾ ਬਾਪੂ ਬੜਾ ਕਹੀ ਜਾਂਦਾ ਸੀਗਾ ਤੇ ਕਿਸੇ ਸਰਦਾਰ ਨਾਲ ਤੁਰੀ ਫਿਰਦੀ ਹੈਗੀ ਬਾਹਰ।
ਨੀ ਭੈਣੇ, ਸਰਦਾਰ ਨਾਲ ਕੀ ਤੁਰੀ ਫਿਰਦੀ ਆ? ਉਹ ਸਰਦਾਰ ਚੰਗਾ ਹੀ ਇੰਨਾ, ਕਿਸੇ ਦਾ ਵੀ ਦਿਲ ਮੋਹ ਲੈਂਦਾ ਉਹ ਸਰਦਾਰ, ਬਾਹਲਾ ਚੰਗਾ ਵਿਚਾਰਾ।
ਕੰਮੋ, ਤੇ ਤੈਨੂੰ ਤਾਂ ਪਤਾ ਨਾ, ਤੇ ਆਪਣੇ ਕਬੀਲੇ ਵਾਲੇ ਤੈਨੂੰ ਪਤਾ ਸਰਦਾਰਾਂ ਦੇ ਨਹੀਂ ਕਰਦੇ ਹੈਗੇ ਰਿਸ਼ਤਾ। ਆਪਣੇ ਕਬੀਲੇ ਦੇ ਵਿੱਚ ਹੀ ਹੁੰਦਾ ਗਾ।
ਮੇਰੀ ਗੱਲ ਸੁਣ ਰਾਣੋ, ਜਦੋਂ ਦਿਲ ਮਿਲ ਜਾਣ ਨਾ, ਉਦੋਂ ਜਾਤਾਂ ਪਾਤਾਂ ਨਹੀਂ ਦੇਖੀਆਂ ਜਾਂਦੀਆਂ।
ਤੇ ਕੰਮੋ, ਤੈਨੂੰ ਤਾਂ ਪਤਾ ਫਿਰ ਆਪਣੇ ਕਬੀਲੇ ਵਾਲਿਆਂ ਦਾ ਨਹੀਂ ਕਰਦੇ ਹੈਗੇ, ਨਹੀਂ ਮੰਨਦੇ ਹੈਗੇ ਗੇ ਉਹ।
ਮੈਨੂੰ ਪਤਾ ਹੈ ਕਬੀਲੇ ਵਾਲੇ ਨਹੀਂ ਮੰਨਦੇ।
ਹਾਂ।
ਮੈਨੂੰ ਪਤਾ ਹੈ, ਮੈਨੂੰ ਬਾਪੂ ਨੇ ਐਂ ਵੀ ਕਹਿਤਾ ਵੀ ਤੇਰੀ ਸ਼ਾਦੀ ਕਰਨੀ ਹੈ ਹੁਣ।
ਤੇ ਫਿਰ ਤੂੰ ਕਾਹਦੇ ਪਿੱਛੇ ਕਿਸੇ ਸਰਦਾਰ ਦਾ ਦਿਲ ਦੁਖਾਉਣੀ ਹੈਗੀ?
ਸਰਦਾਰ ਦਾ ਦਿਲ ਨਹੀਂ ਦੁਖਾਉਂਦੀ ਮੈਂ। ਮੈਨੂੰ ਸਰਦਾਰ ਨਾਲ ਮੈਨੂੰ ਵੀ ਮੋਹ ਹੋ ਗਿਆ, ਹੁਣ ਕੀ ਕਰਾਂ, ਮੈਨੂੰ ਵੀ ਪਿਆਰ ਹੋ ਗਿਆ।
ਤੇ ਹੋਰ ਕੀ ਕਰ ਰਹੀ ਹੈ? ਮੰਨਦੇ ਆ ਗੱਲ ਵੀ ਪਿਆਰ ਤਾਂ ਹੋ ਗਿਆ, ਤੇ ਪਰ ਤੈਨੂੰ ਇਹ ਨਹੀਂ ਕਰਨਾ ਚਾਹੀਦਾ, ਕਿਉਂਕਿ ਆਪਣੇ ਕਬੀਲੇ ਵਾਲਿਆਂ ਦਾ ਤੈਨੂੰ ਪਤਾ ਹੀ ਹੈਗਾ।
ਚੱਲ ਦੇਖੀ ਜਾਊਗੀ ਰਾਣੋ, ਕੀ ਬਣਨਾ ਹੈ, ਕਿਸਮਤ ਜੋ ਲਿਖਿਆ ਹੋਇਆ ਉਹ ਆਪ ਹੀ ਹੋ ਜਾਣਾ ਹੈ।
ਨਹੀਂ ਕੰਮੋ, ਤੇ ਇਹ ਤਾਂ ਤੈਨੂੰ ਪਤਾ ਹੀ ਹੈ ਨਾ ਵੀ ਆਪਣੇ ਕੋਈ ਨਹੀਂ ਮੰਨਦਾ ਹੈਗਾ, ਆਪਣੇ ਕਬੀਲੇ ਵਾਲੇ ਕਿੱਥੋਂ ਮੰਨਦੇ ਨੇਗੇ।
ਮੇਰੇ ਦਿਮਾਗ ਤੇ ਟੈਨਸ਼ਨ ਪਈ ਰਹਿੰਦੀ ਰਾਣੋ, ਕੀ ਕਰਾਂ?
ਤੇ ਫਿਰ ਤੇ ਜੇ ਜ਼ਿਆਦਾ ਟੈਨਸ਼ਨ ਪੈ ਰਹੀ ਹੈ ਤੇ ਧਨੌਲੇ ਲੈ ਚੱਲਦੇ ਆ ਤੈਨੂੰ, ਇਲਾਜ ਕਰਵਾ ਦਿੰਦੇ ਆ।
ਇਲਾਜ ਹੀ ਕਰਵਾਉਣ ਵਾਲਾ ਕੰਮ ਹੋ ਰਿਹਾ, ਕੀ ਕਰਾਂ?
ਤੇ ਕੰਮੋ, ਤੇ ਟ੍ਰੇਨ ਤੇ ਨਹੀਂ ਚੜ੍ਹਨਾ ਹੈਗਾ?
ਟ੍ਰੇਨ ਤੇ ਤਾਂ ਚੜ੍ਹਨਾ ਸੀ। ਪਹਿਲਾਂ ਮੇਰੀ ਐਂ ਸਲਾਹ ਸੀ, ਮੈਂ ਕਿਹਾ ਮੈਂ ਨਾ ਚੜ੍ਹ ਕੇ ਫਿਰੋਜ਼ਪੁਰ ਵਗ ਜਾਂਦੀ ਆਂ। ਅੱਛਾ। ਆਪੇ ਬਾਪੂ ਹੋਰੀ ਆਪੇ ਕਹਿ ਦੇਣਗੇ ਵੀ ਚਲੋ ਹੁਣ ਇੱਥੋਂ ਕੰਮੋ ਵਗ ਗਈ, ਹੁਣ ਉਹਦੀ ਸ਼ਾਦੀ ਕੈਂਸਲ ਕਰ ਦਈਏ।
ਤੇ ਤੈਂ ਸਰਦਾਰ ਨੂੰ ਤਾਂ ਨਹੀਂ ਪਿੱਛੇ ਆਉਣ ਲਈ ਕਿਹਾ?
ਸਰਦਾਰ ਨੂੰ ਆਖਿਆ ਤਾਂ ਨਹੀਂ, ਪਰ ਜੇ ਪਤਾ ਲੱਗ ਗਿਆ ਸਰਦਾਰ ਨੇ ਉਹਦੇ ਪਿੱਛੇ ਆਉਣਾ ਮੇਰੇ, ਮੈਨੂੰ ਪੱਕਾ ਯਕੀਨ ਹੈ।
ਇਹ ਤਾਂ ਕੰਮੋ ਸਾਰੇ ਕਬੀਲੇ ਦੀ ਬੇਇੱਜ਼ਤੀ ਹੋ ਜਾਣੀ ਹੈ ਫਿਰ।
ਕੁਛ ਨਹੀਂ ਹੁੰਦਾ।
ਇਹ ਤਾਂ ਤੂੰ ਨਾ ਕਰ, ਤੇ ਫਿਰ ਤਾਂ ਮੇਰੇ ਵਰਗਿਆਂ ਨੂੰ ਵੀ ਘਰੋਂ ਨਿਕਲਣਾ ਬੰਦ ਹੋ ਜਾਏਗਾ।
ਮੇਰਾ ਵੀ ਬੰਦ ਕਰ ਰੱਖਿਆ, ਤਈਓ ਮੈਂ ਅੱਜ ਗੱਡੀ ਸਟੇਸ਼ਨ ਤੇ ਆਈ ਆਂ। ਮੇਰੀ ਸਲਾਹ ਕਿ ਮੈਂ ਚਲੀ ਜਾਣਾ ਅੱਜ ਇੱਥੋਂ।
ਮੈਂ ਤਾਂ ਕਹਿੰਨੀ ਆ ਕੰਮੋ, ਤੇ ਤੂੰ ਮੇਰੀ ਗੱਲ ਮੰਨ ਤੇ ਤੂੰ ਇੱਕ ਵਾਰ ਆਪਣੇ ਬਾਪੂ ਨਾਲ ਰਾਏ ਕਰ ਲੈ।
ਬਾਪੂ ਨਾਲ ਕੀ ਰਾਏ ਕਰਾਂ? ਮੇਰੀ ਗੱਲ ਸੁਣ।
ਕੰਮੋ, ਤੈਨੂੰ ਪਤਾ ਬਾਪੂ ਦਾ ਸੁਭਾਅ ਭੈੜਾ।
ਜੀ ਕਰਦਾ ਮੈਂ ਥੱਲੇ ਆ ਕੇ ਮਰ ਜਾਵਾਂ ਟ੍ਰੇਨ ਦੇ।
ਤੇ ਕਿਉਂ ਮਰ ਜਾਏਂਗੀ ਤੂੰ? ਮੈਂ ਫੇਰ ਕੀ ਹੱਲ ਹੋ ਜਾਏਗਾ ਕੋਈ?
ਮੈਂ ਦੁਖੀ ਇੰਨਾ ਹੋ ਰਹੀ ਹਾਂ, ਮੈਂ ਕੀ ਕਰਾਂ?
ਨਹੀਂ ਕੰਮੋ, ਮਰਨ ਨਾਲ ਕੋਈ ਹੱਲ ਨਹੀਂ।
ਬਾਪੂ ਹੋਰੀ ਕਹੇ ਤੇਰੀ ਸ਼ਾਦੀ ਕਰਨੀ ਹੈ, ਸਰਦਾਰ ਕਹਿੰਦਾ ਤੇਰੇ ਬਿਨਾਂ ਮੈਂ ਰਹਿੰਦਾ ਨਹੀਂ।
ਕੰਮੋ, ਤੂੰ ਤਾਂ ਗਲਤ ਪੰਗਾ ਲੈ ਲਿਆ।
ਬੜੀ ਪਰੇਸ਼ਾਨ ਹੋ ਰਹੀ ਹਾਂ ਮੈਂ।
ਪਰੇਸ਼ਾਨ ਤਾਂ ਤੂੰ ਆਪਣੇ ਆਪ ਹੀ ਪੰਗੇ ਲੈ ਕੇ ਹੁੰਨੀ ਹੈ ਫਿਰ।
ਹੁਣ ਕੀ ਪਤਾ ਸੀ ਰਾਣੋ ਵੀ ਮੈਂ ਫੇਰੀ ਪਾਉਣ ਜਾਣੀ ਆ, ਸਰਦਾਰ ਨਾਲ ਮੈਨੂੰ ਮੁਹੱਬਤ ਹੋ ਜਾਣੀ ਆ। ਇਹ ਕਿਹੜਾ ਲਿਖਿਆ ਹੁੰਦਾ ਮੱਥੇ ਤੇ?
ਚੱਲ ਕੰਮੋ, ਹੁਣ ਜਿਹੜਾ ਕੁਛ ਹੋਣਾ ਸੀ ਉਹ ਤਾਂ ਹੋ ਗਿਆ। ਮੈਂ ਤਾਂ ਕਹਿੰਨੀ ਆ ਤੂੰ ਸਰਦਾਰ ਨੂੰ ਇੱਕ ਵਾਰ ਕਹਿ ਕੇ ਦੇਖ ਲੈ ਵੀ ਸਾਡੇ ਕਬੀਲੇ ਵਾਲੇ ਨਹੀਂ ਮੰਨਦੇ ਹੈਗੇ।
ਜੇ ਮੈਂ ਸਰਦਾਰ ਨੂੰ ਇੰਨੀ ਗੱਲ ਕਹਿ ਤੀ ਤਾਂ ਸਰਦਾਰ ਨੇ ਕੁਛ ਖਾ ਕੇ ਮਰ ਜਾਣਾ, ਫਿਰ ਮੈਂ ਕੀ ਕਰੂੰਗੀ?
ਤੇ ਜੇ ਕੰਮੋ ਫਿਰ ਬਾਪੂ ਮਰ ਗਿਆ, ਜੇ ਸਰਦਾਰ ਨਾਲ ਚਲੀ ਗਈ ਤਾਂ ਬਾਪੂ ਮਰ ਜੂਗਾ, ਤੇ ਫਿਰ ਇੱਕ ਤਾਂ ਮਰੂਗਾ ਮਰੂਗਾ, ਹੁਣ ਤੈਨੂੰ ਪਤਾ ਹੈਗਾ।
ਫਿਰ ਉਹੀ ਤਾਂ ਗੱਲ ਹੈ ਰਾਣੋ, ਹੁਣ ਮੇਰੇ ਦਿਮਾਗ ਤੇ ਟੈਨਸ਼ਨ ਪੈ ਰਹੀ ਹੈ, ਨਾ ਤਾਂ ਮੈਂ ਬਾਪੂ ਹੋਰਾਂ ਨੂੰ ਛੱਡ ਸਕਦੀ ਹਾਂ ਤੇ ਨਾ ਹੀ ਮੈਂ ਸਰਦਾਰ ਨੂੰ ਛੱਡ ਸਕਦੀ ਹਾਂ।
ਕੰਮੋ ਦੇਖ, ਇਹ ਵਿਆਹ ਤੋਂ ਬਾਅਦ ਨਾ ਕੱਲਾ ਵਿਆਹ ਵਿਆਹ ਹੀ ਰਹਿ ਜਾਂਦਾ ਗਾ ਤੇ ਪਿਆਰ ਪੂਰ ਉੱਡ ਜਾਂਦੇ ਨੇਗੇ। ਪਿਆਰ ਪੂਰ ਨਹੀਂ ਰਹਿੰਦੇ ਹੁੰਦੇ ਗੇ ਮਗਰੋਂ, ਇਹ ਤਾਂ ਪਹਿਲਾਂ ਪਹਿਲਾਂ ਹੀ ਹੁੰਦੇ ਨੇ ਪਿਆਰ ਤਾਂ।
ਸਰਦਾਰ ਮੈਨੂੰ ਬਹੁਤ ਮੋਹ ਕਰਦਾ, ਕੀ ਕਰਾਂ ਰਾਣੋ?
ਇਹ ਸੁਪਨੇ ਦਿਖਾਉਂਦਾ ਤੈਨੂੰ ਸਰਦਾਰ।
ਸੁਪਨੇ ਨਹੀਂ ਦਿਖਾਉਂਦਾ, ਸਰਦਾਰ ਬਹੁਤ ਚੰਗਾ ਹੈ ਵਿਚਾਰਾ।
ਕੰਮੋ, ਤੂੰ ਅਜਮਾ ਕੇ ਵੇਖ ਲਈਂ ਫੇਰ, ਜੇ ਤੈਨੂੰ ਮੇਰੇ ਤੇ ਯਕੀਨ ਨਹੀਂ ਹੈਗਾ ਤਾਂ।
ਚੱਲ ਮੇਰੀ ਗੱਲ ਸੁਣ ਰਾਣੋ, ਮੈਂ ਇੱਕ ਵਾਰੀ ਨਾ ਇਹ ਅਜਮਾ ਕੇ ਹੀ ਦੇਖਣਾ। ਤੂੰ ਐਂ ਕਰੀਂ, ਸਰਦਾਰ ਕਿਹੜਾ ਤੈਨੂੰ ਜਾਣਦਾ ਏ।
ਜੇ ਤਾਂ ਸਰਦਾਰ ਗਲਤ ਹੋਇਆ, ਫਿਰ ਤਾਂ ਉਹਨੇ ਮੈਨੂੰ ਆਪਣੇ ਆਪ ਹੀ ਕਹਿ ਦੇਣਾ ਗਾ।
ਹਾਂ, ਹਾਂ, ਹਾਂ। ਹਾਂ, ਹਾਂ।
ਆ ਬੈਠ ਜਾ ਇੱਥੇ, ਦਮ ਲੈ ਲੈਨੇ ਆਂ।
ਮੈਂ ਕਹਿੰਦੀ ਅੱਗੇ ਉੱਥੇ ਬਹਿ ਜਾਂਦੇ ਜਾ ਕੇ, ਆ ਥੋੜੀ ਨੇੜੇ।
ਇੱਥੇ ਬੈਠ ਜਾ ਮੈਂ ਕਹਿੰਦੀ।
ਆ ਥੋੜੀ ਨੇੜੇ, ਇੱਥੇ ਬਹਿ ਜਾਂਦੇ ਜਾ ਕੇ।
ਚੱਲ।
ਮੇਰੀ ਗੱਲ ਸੁਣ, ਜੇ ਤੂੰ ਇੱਕ ਦੋ ਵਾਰੀ ਫੇਰੀ ਪਾਉਣ ਜਾਵੇਂਗੀ ਨਾ, ਤੇ ਸਰਦਾਰ ਤੈਨੂੰ ਆਪਣੇ ਆਪ ਹੀ ਕਹਿ ਦੂਗਾ।
ਚੱਲ ਕੰਮੋ, ਫਿਰ ਅਜਮਾ ਕੇ ਵੇਖ ਲੈਨੇ ਆਂ।
ਹਾਂ।
ਪਰ ਤੂੰ ਉਦੋਂ ਪਹਿਲਾਂ ਕੋਈ ਸ਼ਾਦੀ ਦਾ ਫੈਸਲਾ ਨਾ ਲਈਂ।
ਨਹੀਂ, ਹਜੇ ਮੈਂ ਸ਼ਾਦੀ ਦਾ ਫੈਸਲਾ ਨਹੀਂ ਲੈਂਦੀ।
ਹਾਂ।
ਹੁਣ ਮੇਰੇ ਦਿਮਾਗ ਦੇ ਉੱਤੇ ਇੰਨੀ ਟੈਨਸ਼ਨ ਪਈ ਰਹੀ ਹੈ, ਮੇਰਾ ਤਾਂ ਐਂ ਜੀ ਕਰਦਾ ਜਾਂ ਤਾਂ ਮੈਂ ਮਰ ਜਾਂ ਤੇ ਜਾਂ ਮੈਂ ਕਿਸੇ ਪਾਸੇ ਨਿਕਲ ਜਾਵਾਂ।
ਨਹੀਂ ਕੰਮੋ, ਤੇ ਜਾ ਕੇ ਤਾਂ ਕੋਈ ਹੱਲ ਨਹੀਂ ਹੁੰਦਾ ਹੈਗਾ। ਤੇ ਫਿਰ ਤੈਨੂੰ ਬਾਪੂ ਦੇ ਸੁਭਾਅ ਦਾ ਵੀ ਪਤਾ ਹੈਗਾ ਅੱਗੇ ਵੀ ਕੀ ਕਰੂਗਾ।
ਅੱਜ ਮੈਂ ਰੋਟੀ ਵੀ ਨਹੀਂ ਖਾਧੀ। ਆ ਦੋ ਫੁਲਕੇ ਮੈਨੂੰ ਕਿਸੇ ਨੇ ਦਿੱਤੇ ਸੀ ਤੇ ਮੈਂ ਕਿਹਾ ਉੱਥੇ ਬਹਿ ਕੇ ਖਾ ਲਾਂਗੇ।
ਕੰਮੋ, ਤੇਰੇ ਵਾਸਤੇ ਸਰਦਾਰ ਰੋਟੀ ਤਾਂ ਨਹੀਂ ਲੈ ਕੇ ਆਉਣ ਲੱਗਾ?
ਰੋਟੀ ਤਾਂ ਨਹੀਂ ਲਿਆ ਕੇ ਦੇਣ ਲੱਗਿਆ, ਪਰ ਰਾਣੋ, ਜੇਹੜੀ ਮੁਹੱਬਤ ਹੈ ਨਾ।
ਸਰਦਾਰ ਨੇ ਤੇ ਚਾਰ ਖਾ ਕੇ ਤੇ ਪੇਟ ਉਤੋਂ ਹੀ ਹੱਥ ਫੇਰ ਕੇ ਤੇ ਪਰੇ ਹੋ ਗਿਆ ਹੋਊਗਾ।
ਨਹੀਂ, ਸਰਦਾਰ ਏਦਾਂ ਦਾ ਨਹੀਂ ਹੈਗਾ। ਸਰਦਾਰ ਵੀ ਭੁੱਖਾ ਬੈਠਾ ਹੋਊਗਾ, ਜਿੰਨਾ ਚਿਰ ਮੇਰੇ ਦਰਸ਼ਨ ਨਹੀਂ ਹੁੰਦੇ ਨਾ, ਸਰਦਾਰ ਵੀ ਰੋਟੀ ਨਹੀਂ ਖਾਂਦਾ।
ਤੈਂ ਕਿਹੜਾ ਸਰਦਾਰ ਦੇ ਪੇਟ ਤੇ ਮੀਟਰ ਲਗਾਇਆ ਹੈਗਾ ਵੀ ਤੈਨੂੰ ਪਤਾ ਲੱਗ ਜੂਗਾ ਵੀ ਖਾ ਲਈਆਂ ਜਾਂ ਨਹੀਂ ਖਾਧੀਆਂ ਹੈਗੀਆਂ?
ਨਹੀਂ ਕੰਮੋ, ਮੈਨੂੰ ਪੂਰਾ ਵਿਸ਼ਵਾਸ ਹੈ ਸਰਦਾਰ ਤੇ।
ਚੱਲ, ਉਹ ਤਾਂ ਤੈਨੂੰ ਪਤਾ ਹੋਣਾ ਚਾਹੀਦਾ ਗਾ ਫਿਰ ਵੀ ਸਰਦਾਰ ਇੰਨਾ ਕੁ ਚੰਗਾ ਗਾ।
ਤਈਓ ਮੈਂ ਸਰਦਾਰ ਦੇ ਮਗਰ ਲੱਗੀ ਫਿਰਦੀ ਹਾਂ, ਮੈਨੂੰ ਪਤਾ ਸਰਦਾਰ ਦਾ।
ਕੰਮੋ, ਇਹ ਗੱਲਾਂ ਕੋਈ ਬਾਹਲੀਆਂ ਵਧੀਆ ਨਹੀਂ ਹੁੰਦੀਆਂ ਹੈਗੀਆਂ।
ਚੱਲ।
ਬਾਕੀ ਦੇਖ ਲੈ ਤੇ ਕੀੜੇ ਫਿਰਦੇ ਨੇਗੇ।
ਕੋਈ ਨਾ, ਇੱਥੇ ਬਹਿ ਜਾਂਦੇ
ਹਾਂ, ਦੰਦੀ ਵੱਢ ਲੈਣਗੇ।
ਬਹਿ ਜਾ। ਆ ਤੂੰ ਆ ਤੂੰ ਆ ਗਈ, ਮੇਰਾ ਮਨ ਹਲਕਾ ਹੋ ਗਿਆ ਤੇਰੇ ਨਾਲ ਗੱਲਾਂ ਕਰਕੇ।
ਦਮ ਲੈ ਲਾ। ਕੰਮੋ, ਪਤਾ ਕੀ ਹੈਗਾ, ਮੇਰੀ ਗੱਲ ਸੁਣ, ਇਹ ਸਰਦਾਰ ਤਾਂ ਵੱਡੇ ਵੱਡੇ ਸੁਪਨੇ ਦਿਖਾਂਦੇ ਹੁੰਦੇ ਨੇ।
ਇਹ ਸਰਦਾਰ ਨਹੀਂ ਏਦਾਂ ਦਾ ਹੈਗਾ। ਸਰਦਾਰ ਬਹੁਤ ਵਧੀਆ।
ਤੇ ਜੇ ਸਰਦਾਰ ਦੀ ਮਾਤਾ ਅੜਬ ਹੋਈ, ਫੇਰ ਕੀ ਕਰੇਂਗੀ?
ਸਰਦਾਰ ਦੇ ਕੋਈ ਨਹੀਂ ਹੈਗਾ ਭੈਣ, ਕੋਈ ਨਹੀਂ ਹੈਗਾ ਸਰਦਾਰ ਦੇ, ਨਾ ਮਾਂ ਹੈਗਾ, ਨਾ ਪਿਓ ਹੈ।
ਸੁਪਨੇ ਬਾਕੀ ਅੱਗੇ
ਜੇ ਤੈਨੂੰ ਮੈਂ ਸਰਦਾਰ ਨਾਲ ਕਦੇ ਮਿਲਾਵਾਂ ਤਾਂ ਤੈਨੂੰ ਪਤਾ ਲੱਗ ਜੂਗਾ ਵੀ ਸਰਦਾਰ ਕਿੰਨਾ ਚੰਗਾ ਹੈ। ਤੂੰ ਪਏ ਦੇਖਣ ਸਾਰ ਹੀ ਕਹਿ ਦੇਂਗੀ ਵੀ ਸਰਦਾਰ ਵਰਗਾ ਸਰਦਾਰ ਨਹੀਂ ਤੈਨੂੰ ਮਿਲਣਾ। ਤੂੰ ਮੈਨੂੰ ਆਪਣੇ ਆਪ ਹੀ ਕਹਿ ਦੇਂਗੀ ਵੀ ਜੇ ਤੂੰ ਸ਼ਾਦੀ ਕਰਨੀ ਹੈ ਤਾਂ ਇਹ ਸਰਦਾਰ ਨਾਲ ਹੀ ਕਰ।
ਕੰਮੋ, ਤੈਨੂੰ ਪਤਾ ਆਪਣੇ ਕਬੀਲੇ ਵਾਲੇ ਸਰਦਾਰਾਂ ਨੂੰ ਨਹੀਂ ਵੜਨ ਦਿੰਦੇ ਹੈਗੇ। ਆਪਣਾ ਸਰਦਾਰਾਂ ਨਾਲ ਸਿਰਫ ਰੁਜ਼ਗਾਰ ਚੱਲਦਾ ਗਾ।
ਮੇਰੀ ਗੱਲ ਸੁਣ।
ਨਾ ਕਿ ਸ਼ਾਦੀ ਨਹੀਂ ਹੋ ਸਕਦੀ ਗੀ।
ਮੇਰੀ ਗੱਲ ਸੁਣ ਰਾਣੋ, ਹੁਣ ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ। ਉਹ ਤਾਂ ਹੁਣ ਪਰਮਾਤਮਾ ਦੇ ਉੱਤੇ ਡੋਰੀਆਂ ਸਿੱਟਤੀਆਂ। ਜੇ ਸ਼ਾਦੀ ਹੋਣੀ ਹੋਈ ਉਹ ਵੀ ਹੋ ਸਕਦੀ ਹੈ, ਜੇ ਨਹੀਂ ਹੋਣੀ ਹੋਈ ਤਾਂ ਫਿਰ ਰੱਬ ਰਾਖਾ ਹੈ, ਵੇਖੀ ਜਾਊ ਫਿਰ ਕੀ ਹੋਊਗਾ।
ਕੰਮੋ, ਬਾਪੂ ਦਾ ਕੀ ਕਰੇਂਗੀ ਫਿਰ?
ਬਾਪੂ ਦਾ ਕੀ ਕਰਨਾ, ਵੀਰਾ ਵੀ ਛੋਟਾ ਮੈਨੂੰ ਕਹਿੰਦਾ ਸੀ, ਕਹਿੰਦਾ ਕਿ ਤੂੰ ਘਰੇ ਚੱਲ, ਤੇਰੀ ਮੈਂ ਘਰੇ ਜਾ ਕੇ ਉਹ ਕਰਦਾ ਤੇ ਤੈਨੂੰ ਘਰੇ ਜਾ ਕੇ ਸੁਧਾਰਦਾ ਮੈਂ। ਮੈਨੂੰ ਕੀ ਸੁਧਾਰਨਾ, ਨਹੀਂ ਹੈਗੀ ਰਾਣੋ।
ਨਿਆਣੀ ਤਾਂ ਕੰਮੋ ਨਹੀਂ ਹੈਗੀ ਤੇ ਤੈਨੂੰ ਵੀ ਸਮਝ ਤੋਂ ਕੰਮ ਲੈਣਾ ਚਾਹੀਦਾ। ਤੇ ਅੱਜ ਤੱਕ ਆਪਣੇ ਕਬੀਲੇ ਦੇ ਵਿੱਚ ਇਹ ਹੋਇਆ ਗਾ ਕਿਸੇ ਨਾਲ ਵੀ ਸਰਦਾਰ ਨਾਲ ਵਿਆਹ ਕਰਵਾ ਲਿਆ ਹੋਵੇ?
ਮੇਰੀ ਗੱਲ ਸੁਣ ਰਾਣੋ, ਜੇ ਤਾਂ ਮੁਹੱਬਤ ਕਰਦਾ ਹੋਇਆ ਮੈਨੂੰ ਸਰਦਾਰ, ਤੇ ਉਹ ਮੈਨੂੰ ਪਾਲਦਾ ਪਾਲਦਾ ਇੱਥੇ ਵੀ ਟੇਸ਼ਨ ਤੇ ਆ ਜਾਣਾ ਉਹਨੇ। ਪਤਾ ਤਾਂ ਉਹਨੂੰ ਲੱਗ ਗਿਆ ਹੋਣਾ ਵੀ ਅੱਜ ਕੰਮੋ ਜਾ ਰਹੀ ਹੈ ਕਿਤੇ। ਮੈਂ ਉਹਨੂੰ ਆਖਿਆ ਸੀ, ਮੈਂ ਜੇ ਮੇਰੀ ਸ਼ਾਦੀ ਦੀ ਗੱਲ ਕਰਨਗੇ, ਮੈਂ ਬਾਪੂ ਨੂੰ ਆਖਿਆ ਸੀ ਤੇ ਮੈਂ ਇੱਥੋਂ ਚਲਾ ਜਾਣਾ ਬਾਪੂ।
ਚੱਲ ਕੰਮੋ, ਤੇ ਚੱਲੀਏ ਫਿਰ, ਉੱਥੇ ਬੈਠ ਜਾਂਦੇ ਆਂਗੇ ਅੱਗੇ ਜਾ ਕੇ ਤੇ ਵੇਖਦੇ ਆਂ ਤੇਰਾ ਸਰਦਾਰ ਆਉਂਦਾ ਕਿ ਨਹੀਂ ਆਉਂਦਾ।
ਬਾਪੂ ਨੂੰ ਤਾਂ ਮੈਂ ਦੱਸ ਕੇ ਨਹੀਂ ਆਈ। ਬਾਪੂ ਨੂੰ ਜੇ ਦੱਸ ਕੇ ਆਉਣਾ ਸੀ ਤੇ ਬਾਪੂ ਨੇ ਮੈਨੂੰ ਆਉਣ ਨਹੀਂ ਸੀ ਦੇਣਾ। ਤਾਂ ਕਰਕੇ ਮੈਂ
ਫਿਰ ਕੰਮੋ, ਇਹ ਤਾਂ ਗਲਤ ਗੱਲ ਐ। ਆਪਣੇ ਅੱਜ ਤੱਕ ਕਬੀਲੇ ਦੇ ਵਿੱਚ ਕੋਈ ਕੁੜੀ ਨਾ ਤਾਂ ਭੱਜੀ ਹੈਗੀ ਤੇ ਨਾ ਸਰਦਾਰ ਨਾਲ ਗਈ ਹੈਗੀ। ਇਹ ਤਾਂ ਤੈਨੂੰ ਚੰਗੀ ਤਰ੍ਹਾਂ ਪਤਾ ਹੈ।
ਕੁਛ ਨਹੀਂ ਹੁੰਦਾ। ਹੁਣ ਜਿਹੜਾ ਫੈਸਲਾ ਲੈਣਾ ਹੈ ਤੇ ਮੈਂ ਕੱਲੀ ਨੇ ਲੈਣਾ। ਹੁਣ ਨਾ ਮੈਂ ਬਾਪੂ ਨੂੰ ਪੁੱਛਣਾ ਤੇ ਨਾ ਮੈਂ ਵੀਰੇ ਹੋਰਾਂ ਨੂੰ ਪੁੱਛਣਾ।
ਚੱਲ ਕੰਮੋ, ਤੇ ਉਹ ਤਾਂ ਤੇਰੀ ਮਰਜ਼ੀ ਹੈਗੀ, ਕਹਿ ਹੀ ਸਕਦੇ ਆ ਤੈਨੂੰ ਤਾਂ।
ਮੁਹੱਬਤ ਦੇ ਵਿੱਚ ਨਹੀਂ ਕੋਈ ਆਪਦਾ ਉਹ ਕਰਦਾ ਹੁੰਦਾ ਰਾਣੋ, ਤੈਨੂੰ ਪਤਾ ਏ। ਇਹ ਚੀਜ਼ਾਂ ਤੂੰ ਵੀ ਜਾਣਦੀ ਆਂ, ਤੈਨੂੰ ਕਿਹੜਾ ਪਤਾ ਨਹੀਂ ਹੈਗਾ, ਤੂੰ ਕਿਹੜਾ ਨਿਆਣੀ ਹੈ।
ਜਾਣਦੀ ਆ ਕੰਮੋ, ਮੈਨੂੰ ਤਾਂ ਹੀ ਮੈਂ ਤੈਨੂੰ ਕਹਿ ਰਹੀ ਹੈਗੀ ਵੀ ਆਪਣੇ ਕਬੀਲੇ ਦੇ ਵਿੱਚ ਇਹ ਨਹੀਂ ਹੁੰਦਾ ਹੈਗਾ ਗਾ।
ਦੇਖੀ ਜਾਊ ਰਾਣੋ, ਮੇਰੀ ਗੱਲ ਸੁਣ, ਜੇ ਸਰਦਾਰ ਤੈਨੂੰ ਨਾ ਪਸੰਦ ਆਇਆ ਨਾ, ਤੈਨੂੰ ਨਾ ਤੂੰ ਆਪਦੇ ਆਪ ਮੂੰਹੋਂ 'ਚ ਨਾ ਆਖਿਆ ਵੀ ਸਰਦਾਰ ਬਹੁਤ ਘੈਂਟ ਹੈ ਤੇ ਬਹੁਤ ਸੋਹਣਾ ਹੈ ਤੇ ਬਹੁਤ ਵਧੀਆ ਤੂੰ ਸਰਦਾਰ। ਇੱਕ ਮੈਂ ਤੈਨੂੰ ਹੋਰ ਗੱਲ ਦੱਸਦੀ ਹਾਂ, ਥੋੜ੍ਹਾ ਜਿਹਾ ਉਮਰਾਂ ਦਾ ਫਰਕ ਹੈ।
ਅੱਛਾ ਜੀ।
ਸਰਦਾਰ ਥੋੜ੍ਹਾ ਜਿਹਾ ਉਮਰ ਦਾ ਜ਼ਿਆਦੇ ਹੈ।
ਠੀਕ ਹੈ।
ਹਾਂ, ਤੇ ਮੈਨੂੰ ਆਏਂ ਹੈ ਵੀ ਜਦੋਂ ਮੁਹੱਬਤ ਬੰਦਾ ਕੋਈ ਕਰਦਾ ਨਾ, ਉਹਦੇ ਵਿੱਚ ਉਮਰਾਂ ਨਹੀਂ ਦੇਖੀਆਂ ਜਾਂਦੀਆਂ।
ਆਹੋ, ਤੇ ਉਹ ਤਾਂ ਠੀਕ ਹੈ, ਸਰਦਾਰ ਦੀ ਬੁਢਾਪਾ ਪੈਨਸ਼ਨ ਜਲਦੀ ਲੱਗ ਜੂਗੀ।
ਕੋਈ ਗੱਲ ਨਹੀਂ।
ਇਸੇ ਲਾਲਚ ਨੂੰ ਫਿਰਦੀ
ਦੋ ਤਾਂ ਉਹਦੇ ਕੋਲ ਗਾਈਆਂ ਨੇ ਤੇ 3-4 ਕਿੱਲੇ ਉਹਦੇ ਕੋਲ ਜ਼ਮੀਨ ਦੇ ਨੇ। ਤੇ ਇੱਕ ਤੈਨੂੰ ਮੈਂ ਗੱਲ ਹੋਰ ਦੱਸਾਂ, ਤੇ ਸਰਦਾਰ ਨੇ ਮੈਨੂੰ ਕਾਂਟੇ ਦਿੱਤੇ ਸੀ।
ਅੱਛਾ।
ਬਣਵਾਏ ਤਾਂ ਉਹਨੇ ਆਪਦੀ ਸਰਦਾਰਨੀ ਵਾਸਤੇ ਸੀ, ਦੋ ਜੋੜੇ ਮੈਨੂੰ ਕਾਂਟਿਆਂ ਦੇ ਦੇਤੇ ਸਰਦਾਰ ਨੇ।
ਤੇ ਕੰਮੋ, ਜਦੋਂ ਆਪਣੀ ਸਰਦਾਰਨੀ ਦਾ ਨਹੀਂ ਹੋ ਸਕਿਆ ਉਹ, ਤੇ ਤੇਰਾ ਕਿੱਦਾਂ ਹੋ ਜੂਗਾ?
ਨਹੀਂ, ਉਹ ਸਰਦਾਰ ਐਵੇਂ ਵਿਆਹ ਕਰਵਾਉਣਾ ਸੀ ਤੇ ਸਰਦਾਰ ਦਾ ਵਿਆਹ ਨਹੀਂ ਹੋਇਆ ਤੇ ਉਹਨੇ ਕੀ ਕੀਤਾ ਨਾ, ਉਹਨੇ ਕੀ ਕੀਤਾ ਨਾ, ਸਰਦਾਰ ਨੇ ਮੈਨੂੰ ਦੇਤੀਆਂ ਉਹ ਟੂਮਾਂ।
ਤੇ ਇੱਥੇ ਬੈਠ ਜਾ। ਅੱਛਾ।
ਕਹਿੰਦਾ, ਕੰਮੋ, ਅੱਜ ਤੋਂ ਬਾਅਦ ਤੂੰ ਹੀ ਮੇਰੀ ਸਰਦਾਰਨੀ ਹੈ। ਹਾਂ, ਤੇ ਮੈਂ ਤਾਂ ਕਰਕੇ ਮੈਂ ਇਹ ਸੋਚੀ ਜਾਂਦੀ ਆ ਵੀ ਜਦੋਂ ਸਰਦਾਰ ਮੇਰੇ ਤੇ ਇੰਨਾ ਵਿਸ਼ਵਾਸ ਕਰਦਾ ਹੈ, ਤੇ ਮੈਂ ਕਿਉਂ ਨਾ ਵਿਸ਼ਵਾਸ ਕਰਾਂ?
ਚੱਲ ਕੰਮੋ, ਤੇਰੀ ਮਰਜ਼ੀ ਹੈਗੀ। ਤੇ ਦੇਖ, ਤੇਰਾ ਸਰਦਾਰ ਹਜੇ ਤੱਕ ਤਾਂ ਨਹੀਂ ਆਇਆ ਹੈਗਾ।
ਜੇ ਮੁਹੱਬਤ
ਤੂੰ ਕਹਿੰਦੀ ਸੀ ਸਰਦਾਰ ਆ ਜੂਗਾ, ਆ ਜੂਗਾ, ਇੱਥੇ ਤਾਂ ਸਰਦਾਰ ਤੇਰਾ ਆਇਆ ਨਹੀਂ ਹੈਗਾ, ਮੈਨੂੰ ਤਾਂ ਕਿਤੇ ਦਿਸ ਨਹੀਂ ਰਿਹਾ ਹੈਗਾ। ਉਹ ਕਿੰਨੀ ਦੂਰ ਤੱਕ ਨਿਗਾਹ ਜਾ ਰਹੀ ਹੈਗੀ।
ਸੁੱਖੇ ਨੇ ਮੈਨੂੰ ਦੇਖਿਆ ਸੀ ਆਉਂਦੀ ਨੂੰ, ਤੇ ਉਹ ਸੁੱਖਾ ਜਿਹੜਾ ਸਰਦਾਰ ਆ, ਉਹ ਉਹਨੂੰ ਜ਼ਰੂਰ ਆਖੂਗਾ ਵੀ ਤੇਰੀ ਕੰਮੋ ਜਾਂਦੀ ਹੈ, ਜੇ ਰੋਕਿਆ ਜਾਂਦਾ ਰੋਕ ਲਾ।
ਅੱਛਾ।
ਉਹ ਜਿਹੜਾ ਮੇਰੇ ਤੇ ਸਾਡੇ ਤੇ ਬਹੁਤ ਲੱਗਦਾ।
ਉਹਨੂੰ ਦੱਸ ਕੇ ਆਈ ਸੀਗੀ ਤੂੰ?
ਨਹੀਂ ਨਹੀਂ, ਮੇਰੇ ਤਾਂ ਉਹੀ ਨਹੀਂ, ਵੈਸੇ ਵੀ ਉਹਦੇ ਨਾਲ ਬਣਦੀ ਨਹੀਂ ਹੈਗੀ।
ਅੱਛਾ।
ਉਹਨੇ ਮੈਨੂੰ ਆਉਂਦੀ ਨੂੰ ਦੇਖਿਆ ਸੀ ਉਧਰ ਸਟੇਸ਼ਨ ਕੰਨੀ।
ਅੱਛਾ।
ਹਾਂ।
ਮਾਨਸਾ ਦੇ ਸਟੇਸ਼ਨ ਤੇ ਮੈਂ ਦੇਖ ਆਇਆ ਸਾਰੇ। ਆ ਬੈਠੀ ਆ ਲੈ ਇੱਥੇ। ਇੱਕ ਤਾਂ ਬੁੜੇ ਹੋ ਗਏ ਹੁਣ, ਆਏ ਚੜ੍ਹਿਆ ਨਹੀਂ ਜਾਂਦਾ ਤਾਂ।
ਆ ਮੇਰਾ ਸਰਦਾਰ ਹੋ ਗਿਆ। ਇਹਨੂੰ ਦਿਖਾਉਣੀ ਆ ਸਰਦਾਰ ਨੂੰ ਅੱਜ ਮਿਲਾਉਣੀ ਆ।
ਆ ਬੈਠੀ ਆ ਮੌਜ ਨਾਲ ਇੱਥੇ। ਉਹ ਇੱਕ ਨਾਲ ਕਿਉਂ ਲਈ ਬੈਠੀ ਆ ਇਹ? ਨਾਲ ਵਾਲਾ ਮਾਲ ਵੀ ਵਧੀਆ ਹੁੰਦਾ।
ਆ ਆ ਗਿਆ ਭੈਣੇ ਸਰਦਾਰ। ਆ ਸਰਦਾਰ ਦੀ ਗੱਲ ਕਰਦੀ ਆ ਮੈਂ। ਦੇਖ, ਤੈਨੂੰ ਆਖਿਆ ਸੀ ਨਾ ਵੀ ਜੇ ਮੁਹੱਬਤ ਸੱਚੀ ਹੋਵੇ ਤਾਂ ਜ਼ਰੂਰ ਆਉਂਦਾ ਬੰਦਾ।
ਕੰਮੋ, ਆਹ ਕੰਮ ਲੋਟ ਆ ਤੇਰਾ, ਹੈਂ?
ਮੇਰੀ ਗੱਲ
ਤੇ ਸਰਦਾਰ ਆਏ ਤਾਂ ਤੁਰ ਚੱਲੀ ਸੀ ਤੇ ਟ੍ਰੇਨ ਚੜ੍ਹਨ ਲੱਗੀ ਸੀ ਤੇ ਮੈਂ ਨਹੀਂ ਚੜ੍ਹਨ ਦਿੱਤੀ ਹੈਗੀ।
ਟ੍ਰੇਨ ਚੜ੍ਹਨਾ, ਫਿਰ ਟ੍ਰੇਨ ਆ ਚੜ੍ਹਨ ਦਾ ਕੋਈ ਫਾਇਦਾ ਸੀ ਐਂ ਟ੍ਰੇਨ ਚੜ੍ਹਦੀ?
ਇਹ ਤਾਂ ਕਹਿੰਦੀ ਮੈਂ ਤਾਂ ਚੱਲੀ ਆ ਕਿਤੇ ਤੇ ਮੇਰਾ ਬਾਪੂ ਰਿਸ਼ਤਾ ਵੇਖਦਾ ਫਿਰਦਾ ਵਾ।
ਰਿਸ਼ਤਾ ਦੇਖਦਾ ਫਿਰਦਾ, ਉਹ ਮੈਂ ਰਿਸ਼ਤਾ ਦੇਖਦਾ, ਐਂ ਥੋੜੀ ਵੀ ਡਰ ਕੇ ਭੱਜ ਲਊ ਮੈਦਾਨ ਛੱਡ ਕੇ।
ਨਹੀਂ ਸਰਦਾਰਾ, ਹੁਣ ਮੈਂ ਨਹੀਂ ਰਹਿ ਸਕਦੀ ਇੱਥੇ। ਜੇ ਮੇਰੇ ਬਾਪੂ ਨੇ ਵਿਆਹ ਕਰਤਾ ਤੇ ਤੈਨੂੰ ਕੁਛ ਹੋ ਜਾਣਾ ਤੇ ਫਿਰ ਮੈਨੂੰ ਫਸਾ ਦੇਣਾ ਇਹਨਾਂ ਨੇ।
ਮੈਨੂੰ ਕੀ ਹੋਣਾਗਾ?
ਤੂੰ ਮੈਨੂੰ ਡਰਾਬੇ ਦਿੰਦਾ ਸਰਦਾਰਾ ਵੀ ਮੈਂ ਤੁਹਾਡੀ ਚੁੰਬਿਆਂ ਦੇ ਕੋਲੇ ਆ ਕੇ ਮੈਂ ਸਪਰੇਅ ਪੀ ਲੈਣੀ ਆ, ਐਂ ਕਰ ਲੈਣਾ।
ਮੈਂ ਤਾਂ ਹੁਣ ਗੱਡੀ ਲੈਣ ਥੱਲੇ ਆਉਂਗਾ ਜੇ ਨਾ ਆਈ ਮੇਰੇ ਨਾਲ।
ਆਹ ਦੇਖ ਭੈਣੇ, ਮੈਂ ਇਸੇ ਗੱਲੋਂ ਡਰਦੀ ਆ ਤੇ ਮੈਂ ਤੈਨੂੰ ਜਾਣਾ।
ਆ ਗੱਡੀ ਲੈਣ ਥੱਲੇ ਆਇਆ, ਤਾਂਹੀਓ ਆਇਆ ਗੱਡੀ ਲੈਣ ਤੇ, ਇੱਥੇ ਮਰੂੰਗਾ।
ਐ ਸਰਦਾਰ ਮੈਨੂੰ ਡਰਾਬੇ ਦਿੰਦਾ, ਮੈਂ ਕੀ ਕਰਾਂ, ਕਿੱਧਰ ਜਾਵਾਂ?
ਤੇ ਸਰਦਾਰਾ, ਸਾਡੇ ਕਬੀਲੇ ਵਾਲੇ ਨਹੀਂ ਮੰਨਦੇ ਹੈਗੇ।
ਕਬੀਲੇ ਵਾਲੇ ਨਹੀਂ ਮੰਨਦੇ, ਇਹਨੂੰ ਆਖਿਆ ਕੋਰਟ ਮੈਰਿਜ ਕਰਾ ਲਾ ਫਿਰ।
ਉਹ ਕੀ ਹੁੰਦੀ ਹੈ ਸਰਦਾਰਾ?
ਕਚਹਿਰੀਆਂ 'ਚ ਪੱਕਾ ਕੰਮ।
ਉਹ ਤੁਹਾਡੇ ਜ਼ਿਮੀਂਦਾਰਾਂ ਦੇ ਉਹ ਵੀ ਕਰਾ ਲੈਂਦੇ ਨੇ?
ਹੋਰ ਕਰਾਉਣਾ ਨੇ ਤਾਂ, ਨਾਲੇ ਮੁੜ ਮੋਹਰ ਲੱਗੀਆਂ ਤੇ ਪੱਕੀ।
ਅੱਛਾ।
ਮੇਰੀ ਗੱਲ ਸੁਣ ਸਰਦਾਰਾ।
ਨਾਲੇ ਜਾਇਦਾਦ ਦੀ ਅੱਧੀ ਮਾਲਕਣ ਬਣ ਜੂ ਇਹ।
ਨਹੀਂ ਸਰਦਾਰਾ, ਹਜੇ ਨਾ ਮੈਂ ਸ਼ਾਦੀ ਇੱਥੇ ਕਰਾਉਣੀ ਆ ਤੇ ਨਾ ਜਿੱਥੇ ਬਾਪੂ ਹੋਰੀ ਕਰਨਗੇ ਮੈਂ ਉੱਥੇ ਕਰਾਉਣੀ ਆ।
ਫਿਰ ਹੋਰ ਕਿੱਥੇ ਕਰਾਵੇਂਗੀ?
ਨਹੀਂ ਕਰਵਾਉਣੀ ਸ਼ਾਦੀ ਹਜੇ।
ਫਿਰ ਮੇਰਾ ਜੀ ਨਹੀਂ ਲੱਗਦਾ ਤੇਰੇ ਬਿਨਾਂ।
ਤੇਰੇ ਬਿਨਾਂ ਨਹੀਂ ਜੀ ਲੱਗਦਾ ਤੇ ਮੇਰੇ ਬਿਨਾਂ ਤੇਰਾ ਨਹੀਂ ਜੀ ਲੱਗਦਾ, ਤੇ ਹੁਣ ਮੈਂ ਇਹਦੇ ਵਿੱਚ ਕੀ ਕਰ ਸਕਦੀ ਸਰਦਾਰਾ?
ਫਿਰ ਮੇਰੇ ਨਾਲ ਚੱਲ, ਮੈਂ ਤਾਂ ਨਾਲ ਲੈ ਕੇ ਜਾਊਂ ਅੱਜ।
ਨਹੀਂ ਸਰਦਾਰਾ, ਮੈਂ ਬਾਪੂ ਨੂੰ ਵੀ ਦੱਸ ਕੇ ਨਹੀਂ ਆਈ ਤੇ ਅੱਜ ਮੈਨੂੰ ਫਿਰੋਜ਼ਪੁਰ ਜਾਣ।
ਤੂੰ ਐਂ ਕਰ, ਗੱਡੀ 'ਚ ਬੈਠ ਆਪਣੀ 'ਚ ਤੇ ਘਰੇ ਚੱਲ ਮੌਜ ਨਾਲ, ਬਾਪੂ ਆਪੇ ਭਾਲੀ ਜਾਊ ਮਗਰੋਂ ਫਿਰੋਜ਼ਪੁਰ, ਆਪਣੇ ਘਰੇ ਫਿਰੋਜ਼ਪੁਰ ਬਣਾਵਾਂਗੇ ਆਪਾਂ।
ਨਹੀਂ ਸਰਦਾਰਾ, ਜੇ ਬਾਪੂ ਘਰੇ ਆ ਗਿਆ ਤੁਹਾਡੇ ਮੇਰੀ ਬਾਹਲੀ ਬੇਇੱਜ਼ਤੀ ਕਰਕੇ
ਓਏ ਤੂੰ ਏਸੀ ਵਾਲੇ ਕਮਰੇ 'ਚ ਅੰਦਰ ਬੈਠੀ ਰਹੀਂ ਮੌਜ ਨਾਲ, ਤੈਨੂੰ ਕੌਣ ਪੁੱਛ, ਮੈਂ ਦੱਸਦੀ ਨਹੀਂ ਮੇਰੇ ਕੋਲ ਹੈਗੀ ਆ ਉਹ।
ਨਹੀਂ ਸਰਦਾਰਾ, ਏਦਾਂ ਨਹੀਂ ਮੈਂ ਜਾ ਸਕਦੀ।
ਨਾ ਤਾਂ ਦੇ ਤੇਰੇ ਨਾਲ ਕਹਿ ਦੂਗੀ ਇਹ ਵੀ ਤਾਂ ਫਿਰੋਜ਼ਪੁਰ ਨੂੰ ਵਗ ਗਈ।
ਸਰਦਾਰਾ, ਸਾਡੇ ਕਬੀਲੇ ਵਾਲੇ ਨਹੀਂ ਮੰਨਦੇ ਹੈਗੇ ਏਦਾਂ।
ਮਨਾ ਲਾ ਫਿਰ, ਤੂੰ ਮਨਾ ਲਾ, ਤੂੰ ਕਾਹਦੀ ਆ, ਤੂੰ ਕੀ ਲੱਗਦੀ ਆ ਇਹਦੀ?
ਮੇਰੀ ਭੈਣ ਹੈ।
ਇਹ ਤਾਂ ਮੇਰੇ ਚਾਚੇ ਦੀ ਕੁੜੀ ਹੈ।
ਵਿਆਹੀ ਹੋਈ ਆ ਇਹ?
ਨਾ, ਇਹ ਵੀ ਨਹੀਂ ਵਿਆਹੀ ਹੋਈ।
ਫਿਰ ਐਂ ਕਰੋ, ਇਹਦਾ ਵੀ ਆਪਾਂ ਕਰਾ ਦੇਣਾ ਰਿਸ਼ਤਾ ਕਿਸੇ ਨਾਲ।
ਸਰਦਾਰਾ, ਸਾਡੇ ਕਬੀਲੇ ਵਾਲੇ ਕਿੱਥੇ ਮੰਨਦੇ ਨੇਗੇ, ਸਾਡੇ ਕਬੀਲੇ ਦੇ ਵਿੱਚ ਹੀ ਕਰਦੇ ਨੇਗੇ।
ਉਹ ਆਪਾਂ ਸੁੱਖੇ ਨਾਲ ਕਰਾ ਦੇਣਾ, ਸੁੱਖਾ ਸੜਾ ਗਾ।
ਉਹ ਤਾਂ ਮੈਂ ਜਮੀ ਨਹੀਂ ਮੱਥੇ ਲੱਗਦੀ, ਬੇਕੜਮਾ ਬੰਦਾ ਉਹ।
ਅੱਛਾ, ਇੰਨਾ ਮਾੜਾ ਉਹ ਕਹਿੰਦਾ ਸੀ ਕੋਈ ਅੱਜ ਤੈਨੂੰ ਕਹਿੰਦਾ ਸੀ ਕੋਈ ਉਹ?
ਜਦੋਂ ਮੈਂ ਫਲੀਆਂ ਤੋੜ ਕੇ ਲੈ ਕੇ ਆਈ ਹਾਂ ਖੇਤੋਂ, ਪਤਾ ਮੈਨੂੰ ਕਹਿੰਦਾ, ਕੰਮੋ ਤੂੰ ਆਪਦੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੀ।
ਹਾਂ। ਅੱਛਾ।
ਇੱਥੇ ਕਤਲ ਹੋ ਜਾਣਾ। ਸਰਦਾਰਾ, ਮੈਂ ਤੁਹਾਡੇ ਪਿੰਡ 'ਚ ਕਿਉਂ ਕਲੇਸ਼ ਪਵਾਵਾਂ? ਉਹ ਤੈਨੂੰ ਮਾਰ ਦੂਗਾ ਤੇ ਤੂੰ ਉਹਨੂੰ ਮਾਰ ਦੇਗਾ।
ਓਏ ਉਹ ਕੁਛ ਨਹੀਂ ਕਰ ਸਕਦਾ, ਮਾਰ ਮੂਰ ਨਹੀਂ ਸਕਦਾ, ਉਹ ਡਰਾਈ ਜਾਂਦਾ ਤੈਨੂੰ ਵੀ ਇੰਨੇ ਨਾਲ ਮੇਰੇ ਕੰਨੀ ਹੋ ਜੂਗੀ ਇਹ।
ਨਹੀਂ ਸਰਦਾਰਾ, ਇਹ ਡਰਨ ਡਰਾਉਣ ਵਾਲੀਆਂ ਗੱਲਾਂ ਨਹੀਂ ਹੁੰਦੀਆਂ, ਇਹੋ ਜਿਹਾ ਬੰਦਾ ਇਹ ਨਹੀਂ ਪਤਾ ਕੀ ਕਰਦਾ।
ਲੈ ਛੱਡਿਆ ਕਰ, ਇਹ ਉਹ ਤਾਂ ਪਹਿਲਾਂ ਕਈ ਮਾਰਤੇ ਹੋਣਗੇ ਉਹਨੂੰ, ਉਹ ਡਰਾਉਂਦਾ ਤੈਨੂੰ ਜਾਣ ਕੇ ਵੀ ਇੰਨੇ ਚ ਮੇਰੇ ਕੰਨੀ ਹੋ ਜੂਗੀ ਡਰਦੀ।
ਨਹੀਂ ਸਰਦਾਰਾ, ਮੈਂ ਤਾਂ ਕੀ ਉਹਦੇ ਕੰਨੀ ਹੋਣਾ, ਮੈਨੂੰ ਤਾਂ ਸ਼ਕਲੋਂ ਨਹੀਂ ਸੋਹਣਾ ਲੱਗਦਾ ਬੰਦਾ।
ਉਹਨੂੰ ਆਇਆ ਵੀ ਸਰੀਰ ਸਰੂਰ ਵਧੀਆ ਗਾ, ਹੈਂ, ਭਾਰੇ ਸਰੀਰ ਦੀ ਆ, ਵੀ ਮੇਰੇ ਕੰਨੀ ਹੋ ਜੂਗੀ।
ਨਹੀਂ ਸਰਦਾਰਾ।
ਰੋਟੀ ਟੁੱਕ ਬਣਾ ਲਿਆ ਕਰੂਗੀ ਵਧੀਆ।
ਮੇਰੀ ਗੱਲ ਸੁਣ ਸਰਦਾਰਾ, ਇੱਕ ਤਾਂ ਮੈਂ ਹੁਣ ਪਿੰਡ ਦੇ ਵਿੱਚ ਫੇਰੀ ਨਹੀਂ ਪਾਉਣੀ ਤੁਹਾਡੇ 'ਚ।
ਅੱਛਾ।
ਉਹ ਮੇਰੇ ਬਾਪੂ ਨੇ ਮੈਨੂੰ ਰੋਕ ਟੋਕ ਪੂਰੀ ਲਾਉਂਦਾ ਗਾ ਉਹ।
ਅੱਛਾ।
ਕਹਿੰਦਾ ਉਸ ਪਿੰਡ ਦੇ ਵਿੱਚ ਤੂੰ ਨਹੀਂ ਜਾਣਾ। ਦੂਜੀ ਗੱਲ ਇਹ ਆ ਤੇ ਮੇਰੀ ਸ਼ਾਦੀ ਕਰਨ ਨੂੰ ਕਹਿੰਦਾ ਮੇਰਾ ਬਾਪੂ।
ਫਿਰ ਤੂੰ ਐਂ ਕਰਿਆ ਕਰ, ਆਨੀ ਬਹਾਨੀ ਮੇਰੇ ਕੋਲੇ ਆਇਆ ਕਰ, ਮੈਨੂੰ ਤਾਂ ਮਿਲ ਜਾਇਆ ਕਰ, ਮੈਂ ਮਰ ਜੂ ਨਹੀਂ।
ਮੇਰੀ ਗੱਲ ਸੁਣ ਸਰਦਾਰਾ। ਹੁਣ ਜੇ ਆਪਾਂ ਮਿਲਣਾ ਹੈ ਤਾਂ ਤੈਨੂੰ ਬਾਹਰ ਹੀ ਆਉਣਾ ਪਿਆ ਕਰਨਾ।
ਬਾਹਰ? ਬਾਹਰ ਕਿੱਥੇ?
ਜਿਵੇਂ ਹੁਣ ਸਟੇਸ਼ਨ ਤੇ ਬੈਠੇ ਆ ਤਾਂ ਇੱਥੇ ਆ ਜਾਇਆ ਕਰ।
ਇੱਥੇ ਸਟੇਸ਼ਨ ਤੇ ਆ ਕੇ ਕੀ ਕਰਿਆ ਕਰਾਂਗੇ?
ਇੱਥੇ ਗੱਲਾਂ ਬਾਤਾਂ ਕਰਨੀਆਂ ਸਰਦਾਰਾ, ਗੱਲਾਂ ਬਾਤਾਂ ਹੀ ਕਰਨੀਆਂ ਨੇ, ਗੱਲਾਂ ਬਾਤਾਂ ਕਰ ਲਿਆ।
ਗੱਲਾਂ ਬਾਤਾਂ ਹੀ ਕਰੀ ਜਾਈਂ ਸਾਰੀ ਉਮਰ ਫਿਰ ਐਂ।
ਕੋਈ ਨਾ ਸਰਦਾਰਾ, ਹੁਣ ਜਿਹੜੀਆਂ ਗੱਲਾਂ ਕਰਨੀਆਂ ਨੇ ਉਹ ਤਾਂ ਸ਼ਾਦੀ ਤੋਂ ਬਾਅਦ ਹੀ ਹੋਣੀ ਹੈ।
ਲੈ ਮੈਂ ਤਾਂ ਫਿਰ ਹੁਣ ਪਹਿਲਾਂ ਹੀ ਕਰੂੰਗਾ ਸ਼ਾਦੀ, ਕਰ ਮੇਰੇ ਨਾਲ ਤਾਂ।
ਇਹ ਤਾਂ ਸਰਦਾਰਾ ਫਿਰ ਤੇਰਾ ਧੱਕਾ ਹੈ।
ਮੈਂ ਰੇਲ ਗੱਡੀ ਤੁਰਦੀ ਆਵਾਂ ਥੱਲੇ ਆਉਣਾਗਾ।
ਫਿਰ ਇਹ ਨਹੀਂ ਸਰਦਾਰਾ ਮੈਂ ਗੱਲਾਂ ਕਰ ਸਕਦੀ ਜਿਹੜੀ ਤੂੰ ਨਾ ਤੂੰ ਕਰਦਾ।
ਮੈਂ ਕੀ ਭਾਲਦਾ?
ਉਹਦੇ ਜਿਸਮ ਦੇ ਸੌਦੇ ਹੁੰਦੇ ਨੇ ਫਿਰ ਤੇਰੇ ਵਾਂਗੂ।
ਜਿਸਮ ਨਹੀਂ, ਜਿਸਮ ਨਹੀਂ ਮੈਂ ਕਹਿੰਦਾ ਤੈਨੂੰ।
ਹਾਂ ਸਰਦਾਰਾ।
ਮੈਂ ਤੈਨੂੰ ਐਂ ਕਹਿਣਾ ਵੀ ਪਹਿਲਾਂ ਹੀ ਆਵਾ ਆਉਣਾ ਜਾਣਾ ਤੈਨੂੰ ਮੇਰੇ ਕੋਲੇ ਘਰੇ ਆਉਣਾ ਪਿਆ ਕਰੂਗਾ।
ਨਹੀਂ ਸਰਦਾਰਾ, ਘਰੇ ਨਹੀਂ ਮੈਂ ਆਉਂਦੀ।
ਰੋਟੀ ਲਾ ਲੈ ਜਾ ਕਰ, ਦੁੱਧ ਲੈ ਜਾ ਕਰ, ਕੋਈ ਆਟਾ ਦਾਲ, ਕੋਈ ਤੂੜੀ ਤੱਪਾ ਲੈ ਜਾ ਕਰ।
ਮੇਰੀ ਗੱਲ ਸੁਣ ਸਰਦਾਰਾ, ਪਹਿਲਾਂ ਮੈਂ ਆਉਂਦੀ ਸੀ, ਹੱਸ ਖੇਡ ਕੇ ਜਾਂਦੀ ਸੀ, ਵਧੀਆ ਰਹਿੰਦੇ ਸੀ।
ਹੂੰ।
ਜਿੱਦੇ ਦਾ ਉਹ ਸਰਦਾਰ ਨੇ ਉਂਗਲਾਂ ਲਾਈਆਂ ਨੇ ਮੇਰੇ ਬਾਪੂ ਨੂੰ, ਉਹਦੇ ਦਾ ਮੇਰਾ ਆਉਣਾ ਜਾਣਾ ਬੰਦ ਕਰ ਰੱਖਿਆ ਉਹਨੇ।
ਹੋਰ ਤੇਰਾ ਤਾਂ ਮੂੰਹ ਹੀ ਮਾੜਾ ਜਿਹਾ ਨਿਕਲਿਆ ਆ।
ਇਹ ਤਾਂ ਸਰਦਾਰਾ ਟੈਨਸ਼ਨਾਂ ਦੇ ਵਿੱਚ ਹੋ ਜਾਂਦਾ ਫਿਰ।
ਟੈਨਸ਼ਨਾਂ ਦੇ ਵਿੱਚ ਫਿਰ ਇੰਨੀ ਤੂੰ ਟੈਨਸ਼ਨ ਲਈ ਜਾਂਦੀ ਆ, ਫਿਰ ਮਰ ਜਾਏਂਗੀ ਐਂ ਤਾਂ।
ਸਰਦਾਰਾ ਮੇਰਾ ਤਾਂ ਇੰਝ ਹੀ ਕਰੀ ਜਾਂਦਾ ਸੀ ਅੱਜ ਜਾਂ ਮੈਂ ਮਰ ਜਾਂ ਤੇ ਜਾਂ ਮੈਂ ਫਿਰੋਜ਼ਪੁਰ ਵਗ ਜਾਂ। ਇਹ ਤਾਂ ਰਾਣੋ ਆ ਗਈ, ਰਾਣੋ ਨਾਲ ਗੱਲਾਂ ਕਰਕੇ ਮੇਰਾ ਥੋੜਾ ਮਨ ਸ਼ਾਂਤ ਹੋ ਗਿਆ।
ਐਂ ਕਿਵੇਂ ਮਰ ਜਾਏਗੀ?